ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਬਾਈ ਦਲੇਰ ਸਿੰਘ ਬਾਠ ਦੇ ਕੋਲੇ ਆਏ ਆ ਦੋਸਤੋ। ਹਰ ਵਾਰ ਦੀ ਤਰ੍ਹਾਂ ਨੀਲੀ ਰਾਵੀ ਦੀਆਂ ਮੱਝਾਂ ਤੁਹਾਨੂੰ ਵੇਖਣ ਦੇ ਵਿੱਚ ਇਸ ਘਰੋਂ ਮਿਲਦੀਆਂ ਨੇ। ਅੱਜ ਵੀ ਨਗ ਜਿਹੜੇ ਆ ਦੋਸਤੋ ਦੋ, ਇੱਕ ਨੀਲੀ ਦੀ ਤੇ ਇੱਕ niliravi ਮੱਝ ਵੀ ਦਿਖਾਵਾਂਗੇ। ਇੱਕ ਪੂਰੀ ਸ਼ਾਹੀ ਸ਼ੂਈ ਵਾਲੀ ਜਿਹੜੀ ਦੋਸਤੋ ਪੂਰੀ ਸ਼ੌਕੀਨ ਜਿਹੜੀ ਝੋਟੀ ਵੀ ਵਿਕਾਊ ਹੈਗੀ ਆ। ਤਿੰਨ ਪਸ਼ੂ ਹੋਣਗੇ ਟੋਟਲ। ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ, ਪਿੰਡ ਡੱਲ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਖਾਲੜਾ ਬਿਲਕੁਲ ਨਜ਼ਦੀਕ ਆ, ਕਲਸੀ ਪਿੰਡ ਬਿਲਕੁਲ ਲਾਗੇ ਆ ਦੋਸਤੋ। ਮਾੜੀ ਮੇਘਾ, ਡਲੀਰੀ ਪਿੰਡ ਵਾਂ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਠੀਕ ਆ ਜੀ, ਬਾਰਡਰ ਏਰੀਆ ਦਾ ਪਿੰਡ ਆ ਜਿਹੜਾ ਦੋਸਤੋ ਡੱਲ। ਸੋ ਹਰ ਵਾਰ ਦੀ ਤਰ੍ਹਾਂ ਦੋਸਤੋ ਇਨਫੋਰਮੇਸ਼ਨ ਜਿਹੜੀ ਆ ਪੂਰੀ ਆਪਾਂ ਬਾਈ ਦਲੇਰ ਸਿੰਘ ਬਾਠ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ 31 ਮਈ ਨੂੰ ਆਪਾਂ ਵੀਡੀਓ ਦੋਸਤੋ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਸ਼ਾਮ ਦਾ ਜਿਹੜਾ ਦੋਸਤੋ ਸਮਾਂ ਹੈਗਾ, ਕੋਈ 3:45 ਦਾ ਸਮਾਂ ਹੈ ਜੀ। ਮਾਰਨਿੰਗ 1 ਜੂਨ ਨੂੰ ਜਿਹੜੀ ਆ ਦੋਸਤੋ ਕੱਲ੍ਹ ਸਵੇਰ 6 ਵਜੇ ਵੀਡੀਓ ਜਿਹੜੀ ਆ ਉਹ ਆਪਾਂ ਅਪਲੋਡ ਕਰ ਦਿਆਂਗੇ। ਠੀਕ ਹੈ ਜੀ, ਤੇ ਆਹ ਸਮਾਂ ਜਿਹੜਾ ਤੁਸੀਂ ਹੁਣ ਦਾ ਨੋਟ ਕਰ ਸਕਦੇ ਹੋ, 3:45 ਹੈਗੇ, 3:45 ਦਾ ਸਮਾਂ ਹੈ ਜੀ। ਆਓ ਕਰਦੇ ਹਾਂ ਗੱਲਬਾਤ ਬਾਈ ਦਲੇਰ ਸਿੰਘ ਬਾਠ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਭਾਜੀ ਦਲੇਰ ਸਿੰਘ ਬਾਠ ਜੀ, ਸਤਿ ਸ੍ਰੀ ਅਕਾਲ।
ਰਾਜਵੀਰ ਬਾਈ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੰਨੇ ਮੇਰੇ ਭਰਾ ਵੀਡੀਓ ਵੇਂਦੇ, ਮੇਰੇ ਵੱਲੋਂ ਸਾਰਿਆਂ ਨੂੰ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਠੀਕ ਆ ਜੀ।
ਹਾਂਜੀ।
ਬਾਈ ਦਲੇਰ ਸਿੰਘ ਬਾਠ ਜੀ, ਇਹ ਮੈਨੂੰ ਲੱਗਦਾ ਵੀ ਹੁਣ ਡਿਮਾਂਡਾਂ ਪੂਰੀਆਂ ਹੋਣ ਲੱਗ ਪਈਆਂ ਵੀ niliravi ਪੂਰੀ ਨਹੀਂ ਫੜੀ ਚੱਲਦੀ ਹੈ।
ਡਿਮਾਂਡ ਕੋਈ ਵੀਰ ਆਂਦਾ ਵੀ ਨੀਲੀ ਰਾਵੀ, ਮੈਂ ਕੋਈ ਨਾ ਕੋਈ ਹਰ ਇੱਕ ਵੀਡੀਓ 'ਚ ਆਪਾਂ ਨੀਲੀ ਪੇਸ਼ ਕਰਾਂਗੇ, ਵੱਧ ਤੋਂ ਵੱਧ ਆਪਦਾ ਜ਼ੋਰ ਮਾਰਾਂਗੇ।
ਹਾਂ ਠੀਕ ਆ, ਠੀਕ ਆ,
ਇੱਕ ਤੁਹਾਨੂੰ ਪਤਾ ਹੁਣ ਸੂਆ ਘੱਟ ਆ ਥੋੜ੍ਹਾ ਜਿਹਾ, ਡੰਗਰ ਮਿਲਦਾ ਵੀ ਬਾਹਰੋਂ ਬੜਾ ਘੱਟ ਜੀ।
ਘੱਟ ਮਿਲਦਾ ਜੀ।
ਹਾਂ, ਫਿਰ ਵੀ ਕੋਸ਼ਿਸ਼ ਕਰਦੇ ਆਏ ਆਏ ਵੀਡੀਓ ਦੇ ਦੋ ਚਾਰ ਡੰਗਰ ਜਿਹੜੇ ਆਪਣੇ ਹੁੰਦੇ ਹੀ ਆ।
ਬਿਲਕੁਲ ਬਿਲਕੁਲ ਬਿਲਕੁਲ, ਚੰਗੀ ਗੱਲ ਜੀ, ਡਿਮਾਂਡ।
ਹਾਂ, ਲਿਆਉਣ ਜਿੰਨੇ ਮਰਜ਼ੀ ਲਏ, ਸੁਸਰਾ ਸਾਫ ਡੰਗਰ ਜਿਹੜਾ ਉਹ ਆਪਾਂ ਲੱਭ ਕੇ ਲਿਆਉਂਦੇ ਆ ਆਪਦੇ ਆਪ ਨੂੰ।
ਬਿਲਕੁਲ ਜੀ ਬਿਲਕੁਲ,
ਹਾਂ, ਕੋਈ ਭਰਾ ਨੇ ਪੈਸੇ ਲਾਉਣੇ ਕਿਸੇ ਰੰਗ ਦੀ ਉਹਨੂੰ ਤੰਗੀ ਨਾ ਆਵੇ।
ਨਾ ਆਵੇ।
ਹਾਂ,
ਬਿਲਕੁਲ। ਆਹ ਦੋਸਤੋ ਇੱਕ ਸਟਾਰਟਿੰਗ ਤੋਂ ਮੈਂ ਤੁਹਾਨੂੰ ਪੂਰਾ ਰੂਪ ਰੇਖਾ ਜਿਹੜੀ ਆਂਦੇ ਨਾ ਵੀ ਪੂਰਾ ਬਾਡੀ ਬਣਤਰ ਸਟਰਕਚਰ ਜਿਹੜਾ ਆਹ ਤੁਸੀਂ ਮਹਿ ਦਾ ਦੇਖ ਲਓ ਵੀ ਨੀਲੀ ਰਾਵੀ ਦੀ ਜਿਹੜੀ ਮੱਝ ਆ ਦੋਸਤੋ, ਕੱਟ ਕੁੱਟ ਜਿਹੜਾ ਟੇਢਾ ਕੱਟ ਆ, ਬਹੁਤੇ ਜਿਹੜੇ ਫਿਦਾ ਲੋਕ ਵੀਰ ਨੇ ਵੀ ਸ਼ੌਕੀਨ ਭਾਲਦੇ ਆ ਵੀ ਯਾਰ ਟੇਢੇ ਕੱਟ ਦੇ ਵਿੱਚ ਨੀਲੀ ਰਾਵੀ। ਡਿਮਾਂਡ ਜ਼ਿਆਦੀ ਆ ਦੋਸਤੋ, ਪਸ਼ੂ ਘੱਟ ਨਿਕਲਦਾ, ਘੱਟ ਪਸ਼ੂ ਨਿਕਲਦਾ, ਤੇ ਚਾਹੇ ਇੱਕ ਨਾਗਾ ਜੇ ਦੋ ਆ ਜਾਣ, ਉਹ ਬਿਲਕੁਲ ਤੁਹਾਡੇ ਸਾਹਮਣੇ ਰੂਬਰੂ ਜ਼ਰੂਰ ਕੀਤੇ ਜਾਂਦੇ ਆ। ਤੇ ਅੱਜ ਤੁਸੀਂ ਆਹ ਵੇਖ ਰਹੇ ਹੋ ਨੀਲੀ ਰਾਵੀ ਦੀ ਜਿਹੜੀ ਦੋਸਤੋ ਮੱਝ ਦਿਖਾਉਣੀ ਹੈ ਤੁਹਾਨੂੰ, ਬਿਲਕੁਲ ਤਾਜ਼ੀ ਸੂਈ ਆ, ਬੱਚਾ ਨਾਲ ਪੁੱਛਦੇ ਆ। ਭਾਜੀ ਬਾਠ ਸਾਹਿਬ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਿਆ ਜੀ 3 ਦਿਨ ਹੋ ਗਏ ਜੀ ਸੂਈ ਨੂੰ।
3 ਦਿਨ ਹੋ ਗਏ।
ਹਾਂਜੀ। ਮਗਰ ਮਗਰ ਕੱਟਾ ਜੀ।
ਤੇ ਬੱਚਾ ਥੱਲੇ ਮਗਰ ਕੱਟਾ ਜੀ?
ਹਾਂਜੀ।
ਕੱਟਾ, ਠੀਕ ਆ।
ਤੇ ਦੂਜੇ ਸੂਏ ਝੋਟੀ ਜੀ।
ਦੂਜੇ ਸੂਏ ਝੋਟੀ ਆ ਦੋਸਤੋ,
ਆ ਤੇ 11 ਲੀਟਰ ਬੋਲਾ ਦੇ ਥੱਲੇ ਤਿਆਰ ਜੀ।
11 ਲੀਟਰ।
ਆਪਾਂ 10 ਲੀਟਰ ਚ ਭੇਜਣੀ ਆ ਜਿਹੜੇ ਸੱਜਣ ਨੇ ਲੈਣੀ।
ਠੀਕ ਆ, ਠੀਕ ਆ।
ਇਹ ਨਾ ਵੀਰ ਜੀ ਕੱਲ ਇਕੱਠੀਆਂ ਬੱਝੀਆਂ ਕਰਕੇ ਤੇ ਨਾੜੂ ਦੂਜੇ ਬੱਚੇ ਨੇ ਲਾਤਾ ਸੀ ਨਾ ਕੋਈ ਵੀਰ ਭਰਾ ਕੇ।
ਹਾਂ,
ਅੱਛਾ ਜੀ,
ਬੱਚਾ ਵੇਖ ਲਓ ਬਿਲਕੁਲ ਤਾਜ਼ਾ ਜਿਹਾ ਦੁੱਧ ਦੇ ਦੰਦ ਜੀ।
ਠੀਕ ਆ, ਠੀਕ ਆ, ਠੀਕ ਆ।
ਤਾਂ ਵੇਖ ਲਓ ਬੱਚਿਆਂ 'ਚ ਪਲਿਆ ਕਰਕੇ ਨਾ ਕੋਈ ਵੀਰ ਭਰਾ ਕੇ ਵੀ ਅੱਜ ਜ਼ਿਆਦਾ ਟਾਈਮ
ਆਹ ਵੇਖੋ ਜੀ, ਠੀਕ ਆ, ਹਜੇ ਦੰਦ ਵੀ ਜਿਹੜੇ
ਆ
ਹੋ ਗਿਆ।
ਦੋਸਤੋ ਅਬੋਟੀ ਆ, ਠੀਕ ਆ।
ਕੋਈ ਇਹ ਨਾ ਕਿ 10 ਦਿਨਾਂ ਦਾ, ਕੋਈ ਇਹ ਨਹੀਂ ਗੱਲ ਹੈਗੀ, ਤਿੰਨਾਂ ਦਿਨਾਂ ਦਾ ਜੇ ਅਜੇ।
ਹਾਂ, ਆਹ ਵੇਖ ਲਓ, ਆ ਲੈ ਗਿਆ ਕਰਕੇ ਤੇ ਮੈਂ ਉਹਦੇ ਰਾਤਾ ਮੈਂ ਵਿਖਾ ਦਾਂਗੇ।
ਆ ਗੁਰਲਾਲ ਨੇ ਨਾੜੂ ਵੀ ਸਾਂਭ ਕੇ ਰੱਖਿਆ ਹੈ,
ਹਾਂ
ਹਾਂ, ਇਹ ਕੱਲ ਨਾ ਬੱਚੇ ਬੱਚੇ ਇਕੱਠੇ ਸਾਰੇ ਤੇ ਉਹ ਦੂਜੇ ਨੇ ਖਿੱਚ ਘੱਤਿਆ ਤੇ ਮੈਂ ਕਿਹਾ ਬੱਚਾ ਪਲਿਆ, ਕੋਈ ਵੀਰ ਭਰਾ ਨਾ ਆਖੇ ਵੀ ਇਹ 10 ਦਿਨਾਂ ਦਾ, 15 ਦਾ ਹੀ, ਤੀਜੇ ਦਿਨ ਦਾ ਜੀ।
ਲਾ ਦਿੱਤਾ ਸੀਗਾ। ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂ,
ਚਲੋ ਇਹ ਵੀ ਦੱਸਣਾ ਦਿਖਾਉਣਾ ਜ਼ਰੂਰੀ ਹੈ ਦੋਸਤੋ।
ਆ ਨਹੀਂ, ਸਚਾਈ ਸਾਹਮਣੇ ਲਿਆਉਣੀ ਜ਼ਰੂਰ ਚਾਹੀਦੀ ਆ। ਆ ਕੋਈ ਵੀ ਜਿਹੜੀ ਸਚਾਈ ਸਾਹਮਣੇ ਲਿਆਓ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਹਾਂ,
ਅੱਛਾ, ਅੱਜ ਦੂਜਾ ਕੁ ਦਿਨ ਹੋ ਗਿਆ, ਦੂਜਾ ਤੀਜਾ, ਦੂਜਾ
ਤੀਜਾ ਦਿਨ ਹੋਇਆ, ਤੀਜਾ।
ਨਹੀਂ, ਤੀਜਾ ਦਿਨ ਜੀ ਅੱਜ।
ਤੀਜਾ ਦਿਨ
ਹਾਂ
ਹਾਂ, ਪਰਸੋਂ ਹੀ ਸੂਈ।
ਤੇ ਮਤਲਬ ਕਿ ਬੌਲਾ ਭਾਜੀ ਹੁਣ ਚੰਗਾ ਹੈਗਾ ਫਿਰ ਥੱਲੇ।
ਹਾਂ, ਬੋਲਾ 11 ਲੀਟਰ ਐ ਤਿਆਰ ਆ, ਮਿੰਤੀ ਵਾਲਾ ਦੁੱਧ, ਚਾਰ ਡੰਗ ਹੱਥੀ ਮੈਂ ਚੋਲੀ ਅਸੀਂ
ਜਿੱਦਾਂ ਕੋਈ ਮਰਜ਼ੀ ਵੀਰ ਭਰਾ ਜਾਵੇ।
ਹਾਂ,
ਤੇ ਆਪਾਂ 10 ਲੀਟਰ ਚ ਭੇਜਣੀ ਜਿਹੜੇ ਸੱਜਣ ਨੂੰ ਭੇਜਣੀ।
ਲਓ ਵੀ ਦੋਸਤੋ, ਨੋਕ ਵਾਲਾ ਥਣ ਆ ਤੇ ਥਣ ਵੀ ਜਿਹੜਾ ਬਹੁਤ ਜ਼ਿਆਦਾ ਸੋਹਣਾ ਤੇ ਕਮਾਲ ਦਾ ਥਣ, ਠੀਕ ਹੈ।
ਹਾਂ
ਸਾਈਜ਼ ਸੂਜ ਵੇਖੋਗੇ ਚੌਂ ਥਣਾਂ ਦਾ, ਗੈਪ ਗੂਪ ਵਿੱਚ ਪੂਰਾ ਹੈਗਾ, ਠੀਕ ਆ। ਤੇ
ਚਵਾਈ ਬਹੁਤ ਵਧੀਆ ਜੀ, ਆਪਾਂ ਵੀਡੀਓ 'ਚ ਵਿਖਾ ਦਿੰਦੇ।
ਆਹ ਕਰੋ ਚੈੱਕ ਜੀ, ਠੀਕ ਆ। ਇਹ 90 ਦੀਆਂ ਰਲਦੀਆਂ ਮਿਲਦੀਆਂ ਦੋਸਤੋ ਵੀਡੀਓ ਆਪਾਂ ਹੇਠ ਉੱਤੇ ਪਾਉਣੇ ਆ ਜਦੋਂ, ਤੇ ਐਂ ਲੱਗਦਾ ਵੀ ਜਿਵੇਂ ਪਿਛਲੀ ਮੱਝ ਬਾਈ ਗੁਰਲਾਲ ਸਿੰਘ ਵੀ ਐਰਕੀ ਫੇਰ ਆ ਗਈ ਹੁੰਦੀ
ਆ ਉਹਦਾ ਸਾਰਾ ਸਿਰ ਚਿੱਟਾ ਸੀ ਤੇ ਇਹਦਾ ਟੇਢਾ ਚੀਰਿਆ, ਤੇ ਵੇਖਣ ਨੂੰ ਜਾਪਦੀ ਵੀ ਸੇਮ ਉਹੀ ਆ।
ਆ। ਟੇਢਾ ਜੀਰਾ ਸੇਮ ਉਹ ਆ, ਬਿਲਕੁਲ ਬਿਲਕੁਲ
ਹਾਂ ਹਾਂ, ਤੇ ਉਹਦੀ ਆਹ ਚੀਜ਼ ਸਾਰੀ ਚਿੱਟੀ ਸੀ ਤੇ ਇੱਥੋਂ ਕਾਲੀ,
ਨੀਲੀ ਦੀਆਂ ਵੀਰ ਜੀ ਡਿਮਾਂਡ ਆ ਵੀਰਾਂ ਦੀ,
ਬਿਲਕੁਲ।
ਇਹ ਟੇਢਾ ਚੀਰ ਆ ਗਿਆ।
ਬੱਲਾ ਬੱਲਾ ਸੀ ਸਾਰਾ ਮੂੰਹ, ਬਿਲਕੁਲ ਟੇਢੇ ਕੱਟ ਚ ਆ ਗਈ ਆ।
ਹਾਂ, ਇਹਦਾ ਕੱਟ ਆ ਗਿਆ ਟੇਢਾ।
ਕੱਟ ਵਾਲੀਆਂ ਮੰਗਦੇ ਵੀਰ, ਫਿਰ ਡਿਮਾਂਡ ਕਰਨੀ ਪੈਂਦੀ ਪੂਰੀ।
ਨਹੀਂ ਨਹੀਂ, ਜ਼ਰੂਰ ਜੀ, ਨਹੀਂ ਜ਼ਰੂਰ ਜੀ ਜ਼ਰੂਰ, ਡਿਮਾਂਡਾਂ ਪੂਰੀਆਂ ਕਰਨ ਨੂੰ ਵੇਖੋ ਜੀ ਤੁਹਾਡੀ ਡਿਊਟੀ ਲੱਗੀ ਆ।
ਇਹਦੀ ਸਭ ਤੋਂ ਡਿਮਾਂਡ ਕੱਟ ਵਾਲੀ ਦੀ ਜ਼ਿਆਦੀ ਹੈ। ਹਾਂ
ਮੰਨ ਲਓ ਅਗਲੇ ਨੇ ਪੈਸੇ ਲਾਉਣੇ ਆ ਤੇ ਆਪਾਂ ਫਿਰ ਜਿਹੜੇ ਜਿਹੋ ਜਿਹੀ ਕੋਈ ਚੀਜ਼ ਮੰਗਦਾ ਦੇਣੀ ਪੈਂਦੀ।
ਆਹ ਦੇਖੋ ਬਿਲਕੁਲ, ਆਹ ਦੋਸਤੋ ਬਿਲਕੁਲ ਬਹਿਣੀ ਵਾਲੇ ਪਾਸਿਓਂ ਆਹ ਥਣ, ਆਹ ਕਰੋ ਚੈੱਕ ਜੀ, ਠੀਕ ਆ। ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਸਾਈਜ਼ ਵਿੱਚ ਥਣ ਬਰਾਬਰ ਆ। ਚਵਾਈ ਵਿੱਚ ਤੁਸੀਂ ਤਸੱਲੀ ਕਰ ਲਿਓ।
ਆਪਾਂ ਤੋੜ ਕੇ ਬਾਅਦ ਚਵਾਈ ਕਰਾ ਕੇ ਵਿਖਾਉਣੇ।
ਆਹ ਖੋਲੋ ਜੀ ਗੁਰਲਾਲ ਭਾ। ਤੇ ਬਿਲਕੁਲ ਪਤਲੀ ਚਮੜੀ ਆ ਦੋਸਤੋ, niliravi ਦੇ ਪਸ਼ੂ ਬਿਲਕੁਲ ਸ਼ਾਈਨ ਕਰਦੀ ਚਮੜੀ ਆ ਤੇ ਪਿੱਠ ਪੁੱਠਾ ਤੁਹਾਡੇ ਸਾਹਮਣੇ ਆ ਬਿਲਕੁਲ। ਸਟਰਕਚਰ ਬਣਤਰ ਹਵਾਨੇ ਦੀ ਉਹ ਤੁਸੀਂ ਆ ਦੇਖ ਲਓ ਜੀ, ਚੰਗੀ ਸੋਹਣੀ ਆ, ਠੀਕ ਹੈ ਜੀ। ਸੁਥਰਾ ਹਵਾਨਾ, ਬਿਲਕੁਲ ਪੱਧਰ ਤੇ ਬਰਾਬਰਤਾ ਥਣਾਂ ਦੀ, ਗੈਪ ਹਰ ਇੱਕ ਪਾਸਿਓਂ ਜਿਹੜੀ ਤੁਸੀਂ ਚੀਜ਼ ਨੋਟ ਕਰ ਸਕਦੇ ਹੋ ਪੂਰੀ ਆ, ਠੀਕ ਆ।
ਪੂਰੀ ਮੋਟੀ ਚਵਾਈ ਲੱਗੀ ਹੈ।
ਪੂਰੀ ਸਾਫ ਸੁਥਰੀ ਠੰਡੀ ਮੱਝ ਹੈ।
ਜੱਕ ਲਾ ਮਾੜੀ, ਜੱਕ ਲਾ ਮਾੜੀ।
ਗੁਰਲਾਲ ਐ ਰੋਕਿਓ ਮਾੜੀ ਜੀ, ਆਹ ਦੇਖੋ ਜੀ, ਠੀਕ ਆ। ਤੇ ਮੱਝ ਪਸੰਦ ਆ ਜਾਊਗੀ ਦੋਸਤੋ ਤੁਹਾਨੂੰ। ਤੇ ਚਵਾਈ ਤੁਹਾਨੂੰ ਦੱਸਤੀ ਆ ਬਾਈ ਦਲੇਰ ਸਿੰਘ ਬਾਠ ਨੇ।
ਦੋ ਦੀ ਮੋਟਰ ਦੀ ਚਵਾਈ ਆ।
ਹਜੇ ਬੌਲੇ ਦੇ ਵਿੱਚ ਆ ਜਸਟ ਦੁੱਧ ਦੋਸਤੋ।
ਹਾਂ ਹਾਂ
ਅੱਗੇ ਪਾਏ ਦਾ ਸੇਵਾ ਦਾ ਮੈਂ ਕੋਈ ਇਹ ਨਹੀਂ ਕਹਿੰਦਾ ਵੀ ਦੁੱਧ ਇੰਨਾ ਦੇ ਦੂਗੀ ਇੰਨਾ, ਹਨਾ, ਕੋਈ ਗਰੰਟੀ ਨਹੀਂ ਚੀਜ਼ ਦੀ।
ਅੱਜ ਵੀਰ ਜੀ ਜਿੰਨਾ ਮੌਜੂਦ ਹੈ ਆਪਾਂ ਉਹ ਦੱਸਿਆ।
ਬਾਕੀ ਦੁੱਧ ਬਿਲਕੁਲ ਭਾਂਡਾ ਭੂੰਡਾ ਚੰਗਾ।
ਆ ਬਾਕੀ ਉਹਨਾਂ ਦੇ ਕਹਿਣ ਦੇ ਹਿਸਾਬ ਨਾਲ ਵੀ ਦੂਜੇ ਸੂਏ ਨੇ ਕੱਢਿਆ ਜੇ ਆਪਣਾ 11-12 ਲੀਟਰ ਦੁੱਧ।
ਦੂਜੇ ਸੂਏ ਨਹੀਂ, ਹੁਣ ਦੂਜੇ ਕਿ ਤੀਜੇ ਸੂਏ ਜੀ?
ਹਾਂ, ਤੇ ਹੁਣ ਦਾ 11 ਲੀਟਰ ਹੁਣ ਤਿਆਰ ਜੇ। ਨਹੀਂ, ਦੂਜੇ ਸੂਈ ਜੇ,
ਦੂਜੇ ਆ ਪਹਿਲੇ ਸੂਏ ਕੱਢਿਆ।
ਅੱਛਾ, ਪਹਿਲੇ ਸੂਏ, ਪਹਿਲੇ ਸੂਏ ਕੱਢਿਆ ਦੁੱਧ।
ਪਹਿਲੇ ਸੂਏ ਕੱਢਿਆ ਨੇ। ਆਹੋ, ਦੂਸਰੇ ਸੂਏ ਜੇ।
ਠੀਕ ਹੈ ਭਾਜੀ,
ਹਾਂ, ਇਹਦੇ ਨਾਲ ਹੀ ਇੱਕ ਪਹਿਲੇ ਸੂਏ ਆਪਣੇ ਕੋਲ ਝੋਟੀ ਕਾਲੀ ਮੋਰੀ ਦੀ ਬਹੁਤ ਚੰਗੀ, ਉਹ ਵੀ ਵਿਖਾਉਣੇ।
ਠੀਕ ਆ ਠੀਕ ਆ ਠੀਕ ਆ। ਆਹ ਕਰੋ ਬਈ, ਠੀਕ ਆ।
ਆ ਵੇਖ ਲਓ, ਆਪਾਂ ਬੱਚਾ ਲਾ ਕੇ ਵਿਖਾ ਦਿੰਦੇ।
ਕਮਾਲ ਦੀ ਹੈ ਦੋਸਤੋ, ਥਣ ਥੁਣ ਬਹੁਤ ਸੋਹਣਾ, ਠੀਕ ਆ। ਬੱਚਾ ਲਾ ਕੇ ਵੀਰਾਂ ਦਾ ਵੀ ਹੁਣੇ ਦਿਖਾ ਦਿੰਦੇ ਆ ਤੇ ਨਾਲ ਹੀ ਆਪਾਂ ਧਾਰਾਂ ਮਾਰ ਕੇ ਦਿਖਾ ਦਾਂਗੇ। ਕੋਈ ਭਾਂਡਾ ਭੁੰਡਾ ਫੜ ਲਓ ਬਾਲਟੀ ਜੀ।
ਨਹੀਂ ਨਹੀਂ, ਅੱਜ ਬਾਲਟੀ ਫੜੀ ਆਪਾਂ।
ਹਾਂਜੀ, ਨਹੀਂ ਬਾਲਟੀ ਚ ਆਉਂਦੇ ਆ।
ਕੋਈ ਵੀਰ ਫੋਨ ਲਾ ਗਿਆ ਤੇ ਥੱਲੇ ਨਾ ਚੋਇਆ ਕਰੋ, ਅਸੀਂ ਨਹੀਂ ਚੋਂਦੇ।
ਆ ਨਹੀਂ ਜੀ, ਬਿਲਕੁਲ ਜੀ,
ਆ ਨਹੀਂ, ਦੁੱਧ ਪੈਰਾਂ 'ਚ ਰੁਲਣਾ ਨਹੀਂ ਚਾਹੀਦਾ, ਮੁੜ ਕੇ ਆਪਾਂ ਉੱਦੀ ਲੰਘਦੇ ਆ।
ਬਸ ਬਸ। ਤੇ ਖੁੱਲੇ ਡੋਲੇ ਹਵਾਨੇ ਲੇਵੇ ਦੀ ਆ, ਬਖਾਲਾ ਬਖੂਲਾ ਕਾਫੀ ਸੋਹਣਾ ਦੋਸਤੋ, ਠੀਕ ਆ।
ਠੰਡੀ ਸੀਲ ਦੇ ਵੀਰ ਜੀ, ਜਦੋਂ ਮਰਜ਼ੀ ਚਲੋ, ਕੋਈ ਚੱਕਰ ਨਹੀਂ
ਨੀਲੀ ਦਾ ਪਸ਼ੂ ਬਾਈ ਗਰਲਾਲ ਜੇ ਤਾਂ ਚੰਗੇ,
ਆ ਕੋਈ ਭਰਾ ਚੋ ਸਕਦਾ, ਭੈਣ ਚੋ ਸਕਦੀ, ਕੋਈ ਦਿੱਕਤ ਨਾ ਹੋਊਗੀ।
ਬਿਲਕੁਲ। ਨੀਲੀ ਦਾ ਵੀ ਤਾਂ ਪਸ਼ੂ ਫਿਰ ਕਾਹਦਾ ਜੇ ਠੰਡਾ ਹੀ ਨਾ ਹੋਇਆ, ਤੇ ਇਹ ਤਾਂ ਸੀਲ ਸਲਾ ਕਾ ਪਸ਼ੂ ਆ।
ਬਸ।
ਤੇ
ਉਹ ਕਿਸੇ ਨੇ ਆਖਿਆ ਨਾ ਜੱਟ ਭਲੇ ਮਾਸ ਆ ਤੇ ਟਰੈਕਟਰ ਫੋੜਿਆ, ਜੋ ਨਾ ਕਿਸੇ ਨੇ ਬੁੱਢੇ ਬਜ਼ੁਰਗ ਨੇ ਆਖਿਆ ਵੀ ਜਿਹੜਾ ਫੋੜਿਆ ਉਹ ਤੇ ਭਲੇ ਮਾਸ ਤੋਂ ਵਗਦਾ ਹੀ ਨਹੀਂ, ਉਹ ਤੇ ਮਾੜੀ ਰੇਹ ਨੂੰ ਆ ਹਲਕੇ ਕੁੱਤੇ ਨੂੰ ਕਰਦਾ ਗਾੜੀਆਂ ਆ।
ਆਹ ਨਹੀਂ ਵਗਦਾ। ਹਾਂ, ਸਹੀ ਆ।
ਇਹ ਜੇ ਨੀਲੀ ਇਹਦਾ ਫਾਇਦਾ ਹੀ ਇਹੋ ਆ ਵੀ ਇਸ ਲੱਗ ਨੇ ਵੀ ਸੀਲ ਠੰਡੀਆਂ ਨੇ।
ਬਸ ਬਸ ਬਸ, ਠੀਕ ਆ। ਬਾਕੀ ਲੈਣੇ ਦੇਣੇ ਆ ਜਿਹੜੇ ਦੋਸਤੋ ਮੁਕੱਦਰ ਨੇ। ਹਰ ਵਾਰ ਦੀ ਤਰ੍ਹਾਂ ਆਪਾਂ ਕਹਿੰਦੇ ਆ ਵੀ ਕਿਸੇ ਕਿੱਲੇ ਦਾ ਫਰਕ ਹੋ ਸਕਦਾ, ਕਿਸੇ ਦੀ ਅੱਗੇ ਕਿਸਮਤ ਆ ਵੀ ਕਿੰਨਾ ਕੁ ਜ਼ਿਆਦਾ।
ਨੇ ਮਾਲਕ ਦੀ ਮਿਹਰ ਆ, 100% ਆਪਣਾ ਡੰਗਰ ਅਗਲੇ ਨੂੰ ਚੰਗਾ ਹੀ ਪੈਂਦਾ ਜਾ ਕੇ।
ਚਲੋ ਸ਼ੁਕਰ ਆ ਜੀ,
ਆਪਾਂ ਉਮੀਦ ਵੀ ਇਹੋ ਰੱਖਦੇ ਆ ਵੀ ਕਿਸੇ ਭਰਾ ਨਾਲ ਧੋਖਾ ਨਾ ਹੋਵੇ। ਜਿੱਦਾਂ ਮੰਨ ਲਾ ਅਸੀਂ ਰਕਮ ਇਕੱਠੀ ਕਰਕੇ ਲਿਆਉਂਦੇ, ਅਗਲੇ ਨੇ ਕੀਤਾ ਕਿਤਨਾ ਕੀਤੀ ਰਕਮ ਇਕੱਠੀ ਆ ਕਿਸੇ ਰਕਮ ਦਾ ਆਵੇ।
ਬਿਲਕੁਲ। ਬਸ ਬਸ ਬਸ,
ਵੀਰ ਹੁਣ ਜਿਹੜੀ ਤੁਸੀਂ ਦੋਵਾਂ ਦੀ ਵੀਡੀਓ ਪਾ ਕੇ ਆ, ਵੀਰ ਆਏ ਆ, ਇੱਕ ਦੀ ਟਿੱਪੀ ਇੱਕ ਨੇ ਚਵਾਈ ਕੀਤੀ ਆ ਤੇ ਐਂ ਬਹਿ ਗਿਆ ਹੌਸਲੇ ਨਾਲ, ਚਾਹ ਪਾਣੀ ਪੀ ਕੇ ਉਹਦੀਆਂ ਲੱਦ ਕੇ ਲੈ ਗਏ।
ਹਾਂਜੀ,
ਹਾਂ, ਹੁਣ ਕੀਤਾ ਸੱਜਣ ਨੇ ਕਿੱਡੀ ਦੂਰੋਂ ਆਉਣਾ ਤੇ ਆਣ ਕੇ ਖੱਜਲ ਖਰਾਬੀ ਹੋਵੇ
ਬਿਲਕੁਲ ਬਿਲਕੁਲ ਬਿਲਕੁਲ। ਤੇ
ਹਾਂਜੀ, ਆਹ ਪੰਪ ਹੀ ਹੈ।
ਪਸਮ ਪੀ ਤੇ ਬਸ
ਤੇ ਬੰਦੇ
ਹਾਂਜੀ,
ਬੰਨ੍ਹੀਏ ਬੱਚੇ ਨੂੰ। ਤੇ ਥਣ ਥੁਣ ਜਿਹੜਾ ਦੋਸਤੋ ਪਸਮਾ ਤੋਂ ਬਾਅਦ ਸਾਈਜ਼ ਲੰਬਾਈ ਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ। ਤੇ
ਚਵਾਈ ਬਹੁਤ ਵਧੀਆ ਵੀਰ ਜੀ।
ਪੋਲੀ ਪਾਲੀ ਵੀ ਚੰਗੀ ਆ, ਨਹੀਂ ਤੇ ਮੰਨ ਲਾ ਕਈ ਮੱਝਾਂ ਕਰੜੀਆਂ ਹੁੰਦੀਆਂ ਚੋਣ ਚ।
ਲੈ ਵੀ ਗੁਰਲਾਲ ਸਿੰਘ,
ਆ ਵੇਖ ਲਓ, ਅਗਲੇ ਨਾਲ ਅਗਲਾ ਥਣ, ਪਿਛਲੇ ਨਾਲ ਪਿਛਲਾ ਬਰਾਬਰ ਜੀ।
ਹਵਾ ਖਤਮ ਹੀ ਹੁੰਦੀ ਆ।
ਮਗਰਲਾ ਕਰਾਓ, ਮਗਰਲਾ ਕਰਾ ਦਿਓ।
ਆਹ ਮਗਰਲੇ ਥਣ ਦੇਖੋ ਜੀ, ਠੀਕ ਆ।
ਬੱਚਾ ਗੜੀ ਕਰਿਓ।
ਕੋਈ ਨਾ ਕੋਈ ਨਾ, ਮਾੜਾ ਪਸ਼ੂ ਬੱਚੇ ਕਰਕੇ ਅੱਗੇ ਹਿਲਦਾ ਹੁੰਦਾ, ਅੱਗੇ ਨੂੰ ਤੋਰੀ ਹੈ।
ਆ ਇੱਕ ਮਾਰਨੇ ਥਾਂ
ਆਹੋ,
ਧਾਰ ਬਹੁਤ ਜ਼ਿਆਦਾ ਮੋਟੀ ਹੈ ਦੇਖੋ।
ਫੇਰ ਦੁਬਾਰਾ ਅਗਲੀਆਂ ਕਰਕੇ ਵਿਖਾ ਦੇ।
ਲਓ ਜੀ, ਉਹ ਇੱਕ ਵਾਰ ਫੇਰ ਵੇਖ ਲਓ।
ਆ ਵੇਖੋ,
ਮੈਂ
ਕੱਲੇ ਕੱਲੇ ਥਣ ਦੀ ਧਾਰ ਮਰਾ ਦਿੰਦੇ ਆਪਾਂ।
ਆ ਕੱਲੇ ਕੱਲੇ ਦੀ ਕਰ ਦੋ।
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਚਵਾਈ ਜਿਹੜੀ ਆ ਦੋਸਤੋ ਤੁਸੀਂ ਦੇਖ ਲਈ ਆ ਤੇ ਰੇਟ ਪੁੱਛਦੇ ਆ ਬਾਈ ਬਾੜ ਸਾਹਿਬ ਨੂੰ। ਭਾਜੀ ਦਲੇਰ ਸਿੰਘ ਬਾੜ ਜੀ, ਕਿੰਨਾ ਕੁ ਮੁੱਲ ਫਿਰ ਇਹਦਾ?
ਮੁੱਲ ਦਾ ਡਿਮਾਂਡ ਹੈਗੀ ਵੀਰ ਜੀ 1,10,000 ਰੁਪਈਆ।
ਹਾਂਜੀ।
ਆਪਾਂ ਸਿੱਧੀ 10,000 ਹੀ ਛੋਟ ਕਰ ਦੇਣੀ ਹੈ, ਲੱਖ ਦੀ ਦੇ ਦਿਆਂਗੇ।
ਅੱਛਾ ਜੀ, ਪੂਰੀ ਲੱਖ ਦੀ।
ਲੱਖ ਦੇ ਵਿੱਚੋਂ ਵੀ 500 ਰੁਪਈਆ ਆਪਾਂ ਛੋਟ ਕਰਾਂਗੇ।
ਠੀਕ ਹੈ ਜੀ।
ਹਾਂਜੀ, ਲੈਣ ਦੇਣ ਵਾਲੀ ਗੱਲ ਆਪਾਂ ਕੀਤੀ, ਵੇਖ ਕੇ ਤਸੱਲੀ ਕਰਕੇ ਵੀਰ ਫੋਨ ਲਾਵੇ ਆਪਾਂ,
ਲਓ ਵੀ ਭਰਾਵੋ। ਠੀਕ ਹੈ ਜੀ। ਠੀਕ ਹੈ ਭਰਾ ਜੀ, ਠੀਕ ਹੈ।
ਕਿਸੇ ਗੱਲੋਂ ਗੱਲ ਨਾ ਮਾੜਾ ਹੋਊਗਾ ਭਰਾ।
ਠੀਕ ਹੈ ਜੀ, ਠੀਕ ਆ।
ਹਾਂਜੀ,
ਮੱਝ ਵੇਖ ਲਓ।
ਠੀਕ ਆ, ਲੱਖ ਦੇ ਵਿੱਚੋਂ ਵੀ ਜਿਹੜਾ ਛੋਟ ਛਾਪਾ ਹੋ ਜਾਊਗਾ। ਬਾਕੀ ਹੁਣ ਜਿਹੜਾ ਦੋਸਤੋ ਤੁਸੀਂ ਆਪਾਂ ਕੁਝ ਕੁ ਧਾਰਾਂ ਮਾਰ ਕੇ ਤੁਹਾਨੂੰ ਦਿਖਾਈਆਂ ਸੀ, ਠੀਕ ਆ ਜੀ, ਕੋਈ 15-20 ਵੀ ਧਾਰਾਂ ਮਾਰ ਕੇ ਚੰਗੀ ਤਰ੍ਹਾਂ ਤੁਹਾਨੂੰ ਭਰਾ ਕੇ ਵਿਖਾਤੀ ਆ। ਤੇ ਆਹ ਜਿਹੜਾ ਪਸਮਾ ਦੇ ਵਿੱਚ ਥਣ ਦੀ ਕੁਆਲਿਟੀ ਇਸ ਤਰ੍ਹਾਂ ਦੀ ਜੀ, ਠੀਕ ਆ।
ਹਾਂਜੀ, ਕੋਈ ਚੱਕਰ ਨਹੀਂ ਵਿਚਾਰੀ।
ਸੁਥਰਾ ਹਵਾਨਾ, ਸੁਥਰਾ ਜਿਹੜਾ ਥਣ ਆ ਦੋਸਤੋ, ਬਿਲਕੁਲ ਮੱਝ ਦੇ ਲੱਗਾ। ਆ ਜਾਓ, ਬਿਲਕੁਲ ਜੀ, ਆ ਜਾਓ।
ਅਰਲੀਆਂ ਵਰਗਾ ਥਣ ਲੱਗਾ ਹੈ।
ਦੂਜੇ ਨੰਬਰ ਤੇ ਭਾਜੀ ਆਪਣੇ ਕੋਲੇ ਆ ਗਈ ਇੱਕ ਝੋਟੀ।
ਇਹ ਪਹਿਲੇ ਸੂਏ ਜੇ ਕੱਟੀ ਹਾਂ, ਦੰਦਾ ਜਿਹਾ ਜੀ।
ਪਹਿਲਾਂ ਇਹ ਸੂਏ ਸੂਆ ਕਿੰਨਵਾਂ ਜੀ?
ਇਹ ਸੂਆ ਪਹਿਲਾ।
ਪਹਿਲਾਂ ਕਿੰਨੇ ਕੁ ਦਿਨ ਹੋਏ ਸੂਈ ਨੂੰ?
ਹਾਂਜੀ, ਇਹਨੂੰ ਸੂਈ ਨੂੰ 3 ਮਹੀਨੇ ਹੋ ਗਏ ਜੀ।
3 ਮਹੀਨੇ ਹੋ ਗਏ।
ਹਾਂ, ਤੇ 40 ਦਿਨ ਇਹਨੂੰ ਲੱਗੀ ਨੂੰ ਵੀ ਹੋ ਗਏ ਜੀ।
ਠੀਕ ਹੈ। ਬਣੀ ਨੂੰ 40 ਦਿਨ ਹੋ ਗਏ।
ਹਾਂ, 40 ਦਿਨ ਹੋ ਗਏ ਬਣੀ ਨੂੰ। ਹਾਂ, ਆਹ ਕੱਟੀ ਆ ਮਗਰ, ਉਹ ਵਿਖਾਉਣੇ ਆ।
ਬੱਚੇ ਹੈਗਾ ਥੱਲੇ ਬੱਚਾ? ਕੱਟੀ ਆ, ਦੋਨੋਂ ਟਾਈਮ ਕੱਟੀ ਤੇ ਮਿਲਦੀ।
ਹਾਂ, ਦੋਵੇਂ ਟਾਈਮ ਕੱਟੀ ਦੇ ਡੇਂਗ ਡੇਂਗ ਦੇ।
ਦੁੱਧ ਕਿੰਨਾ ਹਾਜ਼ਰ?
ਦੁੱਧ ਦੇ ਥੱਲੇ ਹਾਜ਼ਰ 9 ਲੀਟਰ ਜੇ, ਪਰ 8 ਚ ਭੇਜਣੀ ਆਪਾਂ।
ਠੀਕ ਹੈ ਜੀ।
ਹਾਂ,
9 ਲੀਟਰ ਹਾਜ਼ਰ ਆ ਦੋਸਤੋ ਤੇ 8 ਲੀਟਰ ਦੇ ਵਿੱਚ ਕੋਈ ਵੀਰ ਸੌਦਾ ਕਰ ਸਕਦਾ। 8 ਲੀਟਰ ਦੇ ਵਿੱਚ ਬਾਈ ਦਲੇਰ ਸਿੰਘ ਬਾਠ ਕਹਿੰਦਾ ਵੀ ਭੇਜਾਂਗੇ। ਤੇ ਕੱਟੀ ਥੱਲੇ ਆ, ਕੱਟੀ ਦੇ ਕੋਲ ਹੀ ਬਾਈ ਗਰਲਾਲ ਇੱਕ ਵਾਰੀ ਲੈ ਆ।
ਆਹ ਕੱਟੀ ਜੀ।
ਆਹ ਵੇਖੋ ਜੀ, ਇਹ ਕੱਟੀ ਆ, ਠੀਕ ਆ ਜੀ। ਤੇ ਕੱਟੀ ਤੁਸੀਂ ਵੇਖ ਸਕਦੇ ਹੋ। ਇਹ ਕੱਟੀ ਤਾਂ ਦੋਨੋਂ ਟਾਈਮ ਮਿਲਦੀ ਹੈ ਦੋਸਤੋ 9 ਲੀਟਰ, ਪਰ 8 ਲੀਟਰ ਤੁਸੀਂ ਮੰਨ ਕੇ ਸੌਦਾ ਕਰਿਓ। ਜਿਹੜੇ ਕਿਸੇ ਵੀਰ ਨੇ ਵੰਡ ਲਾਉਣੀ ਹੈ ਵੀ 8 ਲੀਟਰ ਬਿਲਕੁਲ ਆਨਲਾਈਨ ਤੁਸੀਂ ਕਰਨਾ ਤੇ 8 ਲੀਟਰ ਮੰਨ ਕੇ। ਆਹ ਦੇਖੋ ਵੀ,
ਇਧਰ ਦੇਖੋ, ਫੇਸਬੁੱਕ ਬਹੁਤ ਸੋਹਣਾ।
ਹਰਿਆਰੀ ਤੋਂ ਕਰਦੀ ਆ ਉਹ।
ਠੀਕ ਹੈ ਜੀ। ਕੱਦ ਕੁੱਦ ਵੀ ਜਿਹੜਾ ਚੰਗਾ ਹੈਗਾ, ਠੀਕ ਆ, ਕੱਦ ਕਾਠੀ ਵੀ ਠੀਕ ਆ।
ਆ ਸੋਹਣੀ ਹੈ, ਖਾਸ ਕਾਲੀ ਮੋਰੀ ਜਾਂਦੀ ਝੋਟੀ।
ਠੀਕ ਹੈ ਜੀ,
ਚਵਾਈ ਚੁਈ ਇਹਦੀ ਬਹੁਤ ਵਧੀਆ ਲੱਗੀ।
ਇਧਰ ਦੇਖੋ ਫੇਸ
ਠੀਕ ਆ।
ਹਾਂ ਬਿਲਕੁਲ,
ਪੋਲੀ ਪਾਲੀ ਧਾਰ ਦੀ ਜੀ।
ਵੀਰ ਜੀ, ਇਸ ਤਰ੍ਹਾਂ ਹੀ ਉਹਦੇ ਵਾਂਗੂ।
ਠੀਕ ਆ ਬਈ, ਠੀਕ।
ਅਸੀਂ ਰਾਜਵੀਰ ਕਰੜਾ ਡੰਗਰ ਲੈਂਦੇ ਨਹੀਂ, ਅਸੀਂ ਨੂੰ ਚੂਨ ਜਿਹੜਾ ਆ ਮਜ਼ਾ ਆਵੇ ਉਹ ਡੰਗਰ ਲੈਂਦੇ ਅਸੀਂ।
ਹਾਂ ਠੀਕ ਹੈ ਬਈ, ਠੀਕ ਹੈ।
ਹਾਂ, ਆ ਫਿਰ ਵੇਖ ਲਓ, ਰਿੰਗ ਸਿੰਗ ਲੱਗਾ ਜੇ ਪਤਲਾ, ਵੇਖ ਲਓ, ਇਧਰ ਦੇਖ ਲਓ
ਵੇਖੋ ਫੇਸ ਕੁਆਲਿਟੀ ਵੇਖੋ।
ਲਓ ਵੀ।
ਗਲਾਈ ਵਾਲਾ। ਆ ਵੇਖੋ, ਰਿੰਗ ਸਿੰਗ ਇਹਨੂੰ ਆਖਦੇ ਆ, ਬਹੁਤ ਘੜ ਕੇ ਸਿੰਗੀ ਲੱਗੀ ਆ।
ਚਲੋ ਬਹੁਤ ਵਧੀਆ ਜੀ।
ਹਾਂ,
ਤੇ ਆਹ ਜਿਹੜਾ ਬਹਿਣੀ ਤੋਂ ਦੋਸਤੋ ਤੁਸੀਂ ਉਲਟ ਤੋਂ ਆਹ ਥਣ ਚੈੱਕ ਕਰੋ, ਠੀਕ ਆ। ਤੇ ਗੈਪ ਗੂਪ ਚੰਗਾ, ਪੂਰੀ ਵਿੱਥ ਆ।
ਥਣ ਬਹੁਤ ਵਧੀਆ ਲੱਗਾ ਜੀ।
ਠੀਕ ਆ। ਤੇ ਅੱਗੇ 40 ਦਿਨ ਦੀ ਬਣੀ ਆ ਦੋਸਤੋ, ਅੱਗੇ ਲੱਕ ਕਿਸੇ ਵੀਰ ਦਾ।
ਹਾਂ, 40 ਦਿਨ ਦੀ ਬਣੀ ਆ, ਪਰ ਚੈੱਕ ਨਹੀਂ ਕਰਾਈ ਕਿਉਂ ਅੱਜ ਹੀ ਆਈ ਹੈ ਝੋਟੀ, ਤੇ ਅਜੇ ਚੈੱਕ ਮੇਰੇ ਹਿਸਾਬ ਨਾਲ 10-20 ਦਿਨ
ਹਾਂਜੀ।
ਇਹ ਵੀਰ ਜੀ ਸੂਣ ਵਾਲੀ ਨਿਕਲ ਆਵੇ, ਸੂਣ ਵਾਲੀ ਨਿਕਲ ਆਵੇ, ਖਾਲੀ ਨਿਕਲ ਆਵੇ, ਉਹ ਅਗਲੇ ਦੀ ਕਿਸਮਤ ਆ।
ਹੋਣੀ ਹੋਣੀ ਜੇ, ਕਿਉਂ ਘੱਟੋ ਘੱਟ 2.5 ਮਹੀਨੇ ਤੋਂ ਘੱਟ ਕੀ ਚੈੱਕ ਕਰਾਵੇ।
ਆਪਾਂ ਲੱਗੀ ਦੱਸਦੀ ਜੀ ਤੇ ਕੱਲ ਨੂੰ ਕੋਈ ਵੀਰ ਭਰਾ ਨਾ ਆਖੇ।
ਹਾਂ, ਜਿਹੜੀ ਗੱਲ ਆਪਾਂ ਨੂੰ ਘਰ ਵਾਲੇ ਦੱਸੀ ਆਪਾਂ ਉਹ ਦੱਸਣੀ ਹੈ।
ਹਾਂਜੀ,
ਹੂੰ ਹੂੰ
ਹਾਂ, ਜਿਹੜੀ ਆਪਦੇ ਹੱਥੀਂ ਚੈੱਕ ਕਰਾਈ ਉਹਦੀ ਗਰੰਟੀ ਦਿਆਂਗੇ ਆਪਾਂ।
ਠੀਕ ਹੈ ਭਾਜੀ।
ਹਾਂ, ਇਹਦੀ ਇਹ ਨਾ ਵੀ ਉਹਨਾਂ ਆਖਿਆ ਵੀ 40 ਦਿਨ ਹੋ ਗਿਆ ਇਹ ਤੋਂ ਤੇ ਦੁੱਧ 9-10 ਲੀਟਰ ਹੈਗਾ ਜੀ, ਆਪਾਂ 8 ਤੋਂ ਹੀ ਗੱਲ ਪਿਆ ਹੋਇਆ, 8 ਤੇ ਘੱਲਾਂਗੇ।
ਆ ਠੀਕ ਆ ਬਈ।
ਆਵੇ ਦੁੱਧ ਹਾਜ਼ਰ 9 ਆ, 8 ਲੀਟਰ ਤੇ ਆਪਾਂ ਭੇਜਾਂਗੇ।
ਹਾਂ, ਠੀਕ ਆ, ਠੀਕ ਆ। ਤੇ ਮੁੱਲ ਇਹਦਾ ਫਿਰ ਜੀ?
ਹਾਂ, ਇਹਦਾ ਮੁੱਲ ਜੀ 70,000 ਰੁਪਈਆ।
70।
ਹਾਂ, ਇਹਦਾ 65,000 ਰੁਪਈਏ ਦੀ ਹਾਂ ਨਾ ਦਿਆਂਗੇ, 65,000 ਚੋਂ 500 ਛੋਟ ਕਰ ਦਿਆਂਗੇ।
65,000 ਚ। ਠੀਕ ਹੈ ਬਈ।
ਮਗਰ ਇਹਦੇ ਕੱਟੀ ਜੇ, ਕੱਟੀ ਵੀ ਤੁਹਾਨੂੰ ਨਾਲ ਵਿਖਾਤੀ।
ਠੀਕ ਆ,
ਹਾਂ,
ਸੋਹਣੀ ਝੋਟੀ,
ਠੀਕ ਆ। 65,000 ਦੇ ਵਿੱਚੋਂ ਜਿਹੜਾ ਦੋਸਤੋ 500 ਰੁਪਈਆ ਮਾਣ ਤਾਣ ਜੇ। ਤੇ ਹਰ ਪਾਸਿਓਂ ਸਾਫ ਸੁਥਰੀ ਆ ਵੀ। ਥਣ ਲੇਵੇ ਦੀ ਵੀ ਵੇਖੋ, ਪਿੱਠ ਪੁੱਠਾ ਵੇਖੋ ਤੇ ਪਿੱਠ ਪੁੜਾ ਵੇਖੋ ਤੁਸੀਂ, ਬੜਾ ਵਧੀਆ।
ਪਿੱਠ ਪੁੜੇ ਦੀ ਵੇਖੋ ਕਿੱਡੀ ਸਾਫ਼ ਆ।
ਠੀਕ ਹੈ ਜੀ।
ਇਹ ਕਿ ਰਾਜਵੀਰਾ ਸਵੇਰੇ ਚੋ ਕੇ ਲੈਂਦੀ ਜੇ 9 ਵਜੇ।
ਠੀਕ ਆ, ਠੀਕ ਆ, ਠੀਕ ਆ ਜੀ।
ਹਾਂ ਹਾਂ, ਥੋੜਾ ਜਿਹਾ ਡੰਗਰ 6 ਵਜੇ ਚੋਇਆ ਹੋਵੇ, ਥੋੜਾ ਜਿਹਾ ਡੰਗਰ ਜ਼ਿਆਦਾ ਜਾਈਦਾ ਥੱਲੇ।
ਆਹ ਵੇਖੋ ਵੀ,
ਹਾਂ, ਚੰਗੀ ਫਸ ਜਾਂਦੀ ਦੁਕਾਨਾਂ ਵੇ।
ਲਓ ਵੀ।
ਠੰਡੀ ਧੀਰੀ ਆ, ਕੋਈ ਕੱਟੀ ਛੱਡੋ ਚੋਲੋ, ਕੋਈ ਵੰਗਾ ਨਹੀਂ, ਕੋਈ ਪਹਾੜਾ ਨਹੀਂ, ਜਿੱਥੇ ਮਰਜ਼ੀ ਡੱਕ ਕੇ ਚੋਲੋ। ਉਹ ਥੋੜਾ ਜਿਹਾ ਖਿੱਚਦੀ ਆ, ਤਲਿਆਰੀ ਦੌਲ ਬਣਾਉਂਦੀ, ਸੰਗਲ ਲਾ ਤੇ ਲਾ ਕੇ ਤਲਿਆਰੀ ਪਾਈ ਆ।
ਠੀਕ ਆ ਬਾਈ। ਆ ਕਦੀ ਪਸ਼ੂ ਨੂੰ ਪਾਈ ਨਹੀਂ ਪਹਿਲਾਂ ਦੀ।
ਆਹ ਨਹੀਂ ਕਈਆਂ ਪਾਈਆਂ ਵਿੱਚ ਬੁੱਝ ਹੁਣੇ ਪਾਇਆ ਨਾ ਤੇ ਉਹਨੂੰ ਕੰਵਲ ਜਿਹਾ ਲੱਗ ਗਿਆ ਕੀ ਪਾਈ ਜਾਂਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਚਲੋ ਫਿਲਹਾਲ ਇੱਕ ਲਾਸਟ ਤੇ ਜਿਹੜੀ ਦੋਸਤੋ ਤੁਹਾਨੂੰ ਐਂਡ ਤੇ ਆਪਾਂ ਇੱਕ ਜਿਹੜੀ ਇਹ ਮੱਝ ਦਿਖਾਉਣ ਲੱਗੇ ਆ, ਕੱਚੀ ਆ, ਸਮਾਂ ਪੁੱਛ ਲੈਂਦੇ ਆ। ਇਹਦੀ ਡਿਟੇਲ ਕੀ ਹੈ ਭਾਜੀ?
ਇਹਦੀ ਡਿਟੇਲ ਇਦਾਂ ਰਾਜਵੀਰ, ਇਹਨੂੰ 8 ਮਹੀਨਿਆਂ ਦੀ ਇਹ ਗੱਬਨ ਜੇ ਚੈੱਕ ਪਾਸ ਜੇ, ਠੀਕ ਹੈ ਜੀ।
ਅੱਛਾ ਜੀ। ਹਾਂ
ਤੇ ਤੀਸਰੇ ਸੂਏ ਗਾਂ ਸੂਣੀ ਜੇ, ਦੂਸਰੇ ਸੂਏ ਸੂਈ ਜੇ।
ਹਾਂ,
ਹਾਂ, ਜਿਹੜਾ ਗਾਂ ਜਾਣੀ 8 ਮਹੀਨੇ ਦੀ ਗੱਭਣ ਹੈ ਜਿਹੜੀ, ਉਹ ਤੀਸਰੇ ਸੂਣੀ ਆ।
ਆਹੋ, ਅਗਲਾ ਜਿਹੜਾ ਸੂਆ ਸੂਣਾ ਤੀਜਾ ਸੂਆ।
ਹਾਂ ਬਿਲਕੁਲ, ਆਪਾਂ ਝੂਠ ਮਾਰ ਕੇ ਮੱਝ ਨਹੀਂ ਕਿਸੇ ਨੂੰ ਦੇਣੀ।
ਬਿਲਕੁਲ।
ਤੇ ਦੁੱਧ ਇਹਨੇ ਵੀ 12 ਤੋਂ ਪਲੱਸ ਹੀ ਕੱਢਿਆ ਜੀ।
ਠੀਕ ਹੈ।
ਹਾਂ, ਬਾਕੀ ਥਣ ਵੀਰ ਵੇਚ ਸਕਦਾ ਏ, ਤੇ ਮਹੀਨਾ ਨੂੰ 25 ਦਿਨ ਛੱਡੀ ਨੂੰ ਹੋ ਗਏ ਜੀ।
ਡਰਾਈ ਕੀਤੇ ਨੂੰ ਇਹਦਾ
ਆਹ
ਪੂਰੀ ਵੱਡੀ ਮੱਝ ਆ।
ਸਮਾਂ 25 ਕੁ ਦਿਨ ਦਾ ਹੋ ਗਿਆ।
ਬਾਕੀ ਥਣਾਂ ਦੀ ਚਵਾਈ ਆਪਾਂ ਨੂੰ ਦੇ ਸਕਦੀ ਹੈ ਵੀ, ਜਾਣੀ ਸ਼ਹਿਦ ਆਉਣ ਡਿਆ ਥਣਾਂ ਚੋਂ ਵੀ ਚੈੱਕ ਕਰ ਸਕਦਾ ਵੀਰ ਭਰਾ ਕੋਈ ਵੀ, ਕਿਸੇ ਗੱਲੋਂ ਗੱਲ ਲਾ ਮਣੀ ਹੈਗਾ।
ਠੀਕ ਹੈ, 25 ਦਿਨ। ਹੂੰ ਹੂੰ ਠੀਕ ਆ। 8 ਮਹੀਨੇ, 8 ਮਹੀਨੇ ਦੀ ਦੋਸਤੋ ਗੱਭਣ ਆ ਤੇ 2 ਮਹੀਨੇ ਦਾ ਤੁਸੀਂ ਆਈਡੀਆ ਜਿਹੜਾ ਰੱਖ ਸਕਦੇ ਹੋ, 2 ਮਹੀਨੇ ਪਏ ਆ ਸੂਣ ਦੇ ਵਿੱਚ। ਤੇ ਬੱਚਾ ਆ ਇਹਦਾ ਕੱਟਾ ਸੀਗਾ ਜੀ?
ਇਹਦਾ ਹੀ ਹੈ ਕਟਾ ਤਰ੍ਹਾਂ।
ਅੱਛਾ,
ਹਾਂ, ਜੇ ਕਿਸੇ ਵੀਰ ਨੇ ਕਟਾ ਨਾਲ ਲੈਣਾ ਉਹ ਤੇ ਨਾਲ ਦੇ ਦਿਆਂਗੇ, ਉਹਦਾ ਮੁੱਲ ਵੱਖਰਾ ਜੂ। ਜੇ ਉਦਾਂ ਕਿਸੇ ਨੇ ਸਿੱਧੀ ਮੈਂ ਲੈਣੀ ਉਹ ਤਾਂ ਮੈਂ ਵੀ ਖੜ ਸਕਦਾ।
ਹਾਂਜੀ,
ਕਟਾ ਵੀ ਵੀਰ ਜੀ ਵੇਖੋ ਕਿੱਡਾ ਵਧੀਆ
ਠੀਕ ਹੈ ਜੀ।
ਆ ਕਟਾ ਵੀ ਵਧੀਆ ਜੀ, ਕਟਾ
ਹੈ,
ਠੀਕ, ਕੱਟਾ ਪੂਰਾ ਪਲਿਆ ਨਾਲ।
10 ਮਹੀਨਿਆਂ ਦਾ ਕਟਾ ਜੀ। ਹਾਂ
ਤੇ ਦੂਜੇ ਸੂਬੇ ਦਾ ਜਿਹੜਾ ਦੋਸਤੋ ਇਹ ਬੱਚਾ ਨਾਲ ਕੱਟਾ ਹੈਗਾ, ਅੱਗੇ
ਹਾਂਜੀ, ਤੇ ਗਾਂ ਤੀਸਰੇ ਸੂਣ ਵਾਲੀ ਜੀ।
ਪਿਓਰ ਮੋਹਰਾ ਦਾ ਜੀ।
ਤੀਜਾ ਸੂਆ ਸੂਣਾ ਇਹਨੇ। ਠੀਕ ਆ।
ਹਾਂਜੀ।
ਆ ਸਿੰਗੀ ਸੁੰਗੀ ਵੇਖੋ, ਕੱਟਾ ਵੀ ਜੇਕਰ ਤੁਸੀਂ ਖਰੀਦਣਾ ਨਾਲ, ਇਹ ਵੀ ਤੁਸੀਂ ਆਪਦਾ ਐਡਜਸਟਮੈਂਟ ਪਾ ਲਿਓ। ਅੱਛਾ ਭਾਜੀ, ਤਾਂ ਲੈਣਾ ਦੇਣਾ ਕੀ ਹੋਊਗਾ ਨਾਲ ਕੱਟੇ ਦਾ ਕੀ ਹੋਊਗਾ, ਜਾਂ ਵਿੱਚੋਂ ਜੇ ਕੱਟੇ ਨਹੀਂ ਲੈਣਾ ਕਿਸੇ ਨੇ ਫਿਰ ਕੀ ਮੁੱਲ ਹਿਸਾਬ ਕਿਤਾਬ ਆ?
ਜੇ ਮੱਝ ਕੱਲੀ ਖੜਨੀ ਹੈ ਨਾ, ਮੱਝ ਕੱਲੀ ਦਿਆਂਗੇ ਆਪਾਂ 65,000 ਦੀ, ਤੇ 65,000 ਚੋਂ 1000 ਰੁਪਈਆ ਛੋਟ ਕਰ ਦਿਆਂਗੇ।
ਹਾਂਜੀ। ਹਾਂ। ਹੂੰ
ਤੇ ਜੇ ਕਟਾ ਨਾਲ ਲੈਣਾ ਤਾਂ ਫਿਰ ਜੋੜੀ ਜਿੰਨੇ ਇਕੱਠੇ ਨੇ ਲੈਣੀ ਉਹਨੂੰ 70,000 ਦੀ ਦੇ ਦਿਆਂਗੇ।
ਹਾਂ, ਕੱਟਾ ਠੀਕ ਹੈ ਜੀ।
ਹਾਂ, 70 ਚੋਂ ਵੀ 1000 ਛੋਟ ਕਰ ਦਿਆਂਗੇ। ਹਾਂ,
ਠੀਕ ਹੈ। ਇਸੇ ਦਾ ਕੱਟਾ ਦੋਸਤੋ, ਉਹ ਤਾਂ ਇੱਕ ਵੀ ਜੇ ਕਿਸੇ ਵੀਰ ਨੇ ਚਲੋ
ਚੰਗੇ ਵਜਨ ਵੱਟੇ ਵਾਲੀ ਮੈਂ ਆ ਬਿਲਕੁਲ, ਸਿੰਘਾਂ ਤੋਂ ਕਿਸੇ ਗੱਲੋਂ ਮਾਰ ਨਹੀਂ ਖਾਂਦੀ ਆ ਕਿਤੇ।
ਵੱਡੀ ਮੱਝ ਆ।
ਪਹਿਲੇ ਸੂਏ ਦਾ ਖੋਪਰ ਲੱਥਾ ਬਿਲਕੁਲ ਸੇਮ ਹੋ ਗਿਆ ਸਿੰਘ ਨਾਲ।
ਹੈਗਾ ਤਾਂ ਚਲੋ ਕੁੰਡਾ ਹੀ ਅਸੀਂ।
ਹਾਂ, ਆਪਾਂ ਦੂਜਾ ਮੰਨ ਲਈ ਆ ਖੋਪਰ ਲੱਥਾ ਉਤੋਂ ਮਾੜਾ ਜਿਹਾ, ਬਾਕੀ ਕੁੰਡਾ ਬਿਲਕੁਲ ਸਿੰਘ ਸਾਫ ਹੈ, ਫੱਬਦੀ ਹੈ।
ਹਾਂ, ਲਓ ਵੀ ਗੁਰਲਾਲ ਬਾਈ ਤੋਰਦੇ ਇਹਨੂੰ ਵੀ। ਤੇ ਇੱਕ ਕੱਚੀ ਕੱਚੀ ਆ ਦੋਸਤੋ, ਸਮਾਂ 2 ਕੁ ਮਹੀਨੇ ਸਾਂਭਣ ਦੀ ਲੋੜ ਆ ਤੇ ਬਿਲਕੁਲ।
ਆਹੋ, ਤੇ ਮੰਨ ਲਓ ਉਹਨੇ ਦਾ ਮਗਰ ਕੱਟਾ ਅੱਜ ਤੇ ਫੇਰ ਉਹਨੇ ਦੀ ਗਾਂ ਮੈਂ ਵਿਕਣ ਡਈ ਆ।
ਅੱਛਾ ਜੀ।
ਆਹੋ, ਕਟਾ ਲਾ ਕੇ ਵੀ ਮੈਂ ਜਣੀ ਤਿਆਰ ਹੋਈ 80 85 ਹਜ਼ਾਰ ਦੇ ਹੱਥੋਂ ਸੁੱਟਿਆ ਮੱਝ ਆ। ਸੂਆ ਤੇ ਕਿਤੇ ਗਾ ਨਹੀਂ ਹੁਣ।
ਬਿਲਕੁਲ। ਆ ਲਓ ਜੀ, ਕਿਉਂਕਿ ਦੋਸਤੋ ਕਿਸੇ ਵੀਰ ਨੂੰ ਕਿਸੇ ਵੰਡ ਦਾ ਪਸ਼ੂ ਚਾਹੀਦਾ ਤੇ ਕਿਸੇ ਨੂੰ ਬਿਲਕੁਲ ਤਿਆਰ ਪਸ਼ੂ ਚਾਹੀਦਾ ਤੇ ਕਿਸੇ ਨੂੰ ਹੁੰਦਾ ਵੀ ਚੱਲ ਇਸ ਟਾਈਮ ਕੋਈ 2 ਮਹੀਨੇ 3 ਮਹੀਨੇ ਦੀ ਕੱਚੀ ਲੈ ਲਈਏ, ਬਾਅਦ ਚ ਫਿਊਚਰ ਟਾਈਮ ਕੋਈ 2 ਮਹੀਨੇ 3 ਮਹੀਨਿਆਂ ਤੱਕ ਹੋਰ ਜਿਹੜਾ ਦੋਸਤੋ ਕੋਈ ਚਾਰ ਪੈਸੇ ਨਾਲ ਰਲ ਸਕਦੇ ਹੈ।
ਇਹਦੀ ਥਣਾ ਦੀ ਆਪਣੀ ਗਾਰੰਟੀ ਹੋ ਜੇ ਕਿਸੇ ਵੀਰ ਨੇ ਨਾ ਆਉਣਾ ਹੋਵੇ। ਵੀ ਮੰਨ ਲਓ ਜੇ ਕਿਸੇ ਵੀਰ ਤੋਂ ਨਾ ਹੀ ਵੀ ਮੰਨ ਲਓ ਟਾਈਮ ਆਉਂਦਾ ਵੇਖਣ ਦੇ ਥਣ, ਤੇ ਇਹਦੀ ਥਣਾ ਦੀ ਆਪਣੀ ਗਾਰੰਟੀ ਹੋਊਗੀ।
ਹਾਂ, ਠੀਕ ਹੈ ਜੀ।
ਹਾਂਜੀ, ਕਈ ਯਾਰ ਆਖੀਦਾ ਵੀ ਤੋਕੜ ਆ ਮੱਝ, ਇਸ ਤਰ੍ਹਾਂ ਮੰਗਾ ਲਈਏ।
ਉਹ ਮੰਨ ਲਾ ਕਿਸੇ ਨੂੰ ਸਫਰ ਚੋਂ ਮੰਨ ਲਾ ਕੋਈ ਆਉਂਦਾ ਰਾਜਵੀਰ, ਗੱਡੀ ਲੈ ਕੇ ਕੋਈ ਕਿਰਾਇਆ ਭਰ ਕੇ ਆਉਂਦਾ ਹੈ,
ਹਾਂਜੀ,
ਆ
ਉਹ ਆਪਾਂ ਨੂੰ ਆਨਲਾਈਨ ਪੈਸੇ ਪਾ ਦੂ, ਜਾ ਕੇ ਤਸੱਲੀ ਥਣਾਂ ਦੀ ਕਰ ਸਕਦਾ, ਚੈੱਕ ਵੀ ਕਰਾ ਸਕਦਾ, ਪਰ ਆਪਣੀ ਹਰ ਪੱਖੋਂ ਇਹਦੀ ਗਰੰਟੀ ਹੋਊਗੀ।
ਹਾਂਜੀ, ਹਾਂ ਹਾਂ,
ਕੱਦ ਵਜਨ ਵਿਖਾ ਦਿਓ, ਪੂਰੀਆਂ ਵੱਡੀਆਂ
ਠੀਕ ਹੈ,
ਆ ਕਿਸੇ ਰੰਗ ਦਾ ਨਹੀਂ ਇਹ ਚਲਾਮਾ ਹੈਗਾ।
ਮੱਝਾਂ ਚ ਆਉਂਦੀ ਏ।
ਠੀਕ ਆ।
ਹਾਂ, ਮੈਂ ਪੂਰੀ ਸਾਫ਼ ਕਰਕੇ ਥੱਲੇ ਮੱਝ ਲਈ ਆ।
ਤੇ ਹਾਈਟ ਹੂਈਟ ਜਿਹੜੀ ਆ ਦੋਸਤੋ ਚੰਗੀ ਆ, ਠੀਕ ਆ। ਵੱਡੀ ਮੱਝਾਂ ਜਾਂ ਵੱਡੀਆਂ ਝੋਟੀਆਂ ਦੇ ਵਿੱਚ ਜਿੱਦਾਂ ਆਪਾਂ ਗਿਣਤੀ ਕਰਦੇ ਆ, ਉਹੋ ਜਿਹੇ ਪਸ਼ੂ ਦੀ ਗਿਣਤੀ ਤੁਸੀਂ ਕਰ ਸਕਦੇ ਹੋ। ਪਤਲਾ ਪਿੰਡਾ, ਹੁਣ ਡਰਾਈ ਆ, ਠੀਕ ਆ ਜੀ। ਬਾਕੀ ਤਿੱਪਣ ਦੇ ਲਈ ਜਿਹੜਾ ਥੋੜਾ ਬਹੁਤਾ ਦੁੱਧ ਆ ਉਹ ਥਣਾਂ ਚੋਂ ਨਿਕਲੂਗਾ, ਤੁਸੀਂ ਉਹਦਾ ਤਿੱਪ ਸਕਦੇ ਹੋ ਸ਼ਾਇਦ।
ਹਾਂ, ਸ਼ਾਇਦ ਆਉਣ ਡਿਆ, ਦੋ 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 ਧਾਰਾਂ ਨਿਕਲਣਗੀਆਂ।
ਸ਼ਹਿਦ ਬਣਿਆ।
ਠੀਕ ਆ ਜੀ।
ਹਾਂਜੀ,
ਹਾਂ,
ਤੇ ਲੈਣ ਦੇਣ ਵੀ ਦੱਸਤਾ ਤੁਹਾਨੂੰ, ਜੇ ਕੱਟਾ ਦੋਸਤੋ ਇਸੇ ਦਾ ਜੇਕਰ ਤੁਸੀਂ ਕੱਟੇ ਸਮੇਤ ਲੈਣੀ ਤੇ 70 ਦੇ ਵਿੱਚੋਂ 500 ਛੋਟ ਆ, ਤੇ ਜੇਕਰ ਕੱਟਾ ਨਹੀਂ ਲੈਣਾ ਤੇ 65,000 ਦੇ ਵਿੱਚੋਂ 500 ਛੋਟ।
ਨਹੀਂ, 70 ਚੋਂ 1000 ਛੋਟ ਕੱਟੇ ਸੀ ਨੇ,
ਅੱਛਾ ਜੀ, ਤੇ ਜੇਕਰ
ਹਜ਼ਾਰ ਹੀ ਕਰ ਦਾਂਗੇ
ਹਜ਼ਾਰ ਹੀ ਕਰਤੀ।
ਕੱਟਾ ਨਹੀਂ ਲੈਣਾ ਫਿਰ 65 ਚੋਂ,
ਫਿਰ 65 ਚੋਂ ਹਜ਼ਾਰ ਕਰ ਦਾਂਗੇ।
ਹਾਂ, 65 ਚੋਂ ਫਿਰ 65 ਚੋਂ ਵੀ 1000 ਹੀ ਛੋਟ।
ਅੱਛਾ 1000 ਹੀ ਛੋਟ ਆ, 64,000 ਦੀ ਹੁੰਦੀ ਆ।
ਹਾਂ ਹਾਂ, ਖਾਸ ਕਰਕੇ ਕੱਟਾ ਵੀ ਇਹਦਾ ਕੋਈ ਝੂਠ ਮਾਰ ਕੇ ਨਹੀਂ ਦੇਣੀ ਮੱਝ ਵੀ, ਇਹਦੇ ਨਾਲ ਹੀ ਪੱਠੇ ਖਾਂਦਾ ਤੇ ਨਾਲ ਹੀ ਜੇ ਗਿੱਜੀ ਮੈਂ ਦੇ।
ਤੇ ਇਹ ਬਿਲਕੁਲ ਜਿਹੜਾ ਦੋਸਤੋ ਅੱਜ, ਠੀਕ ਆ ਜੀ, ਬਿਲਕੁਲ ਬਿਲਕੁਲ।
ਹਾਂ,
ਤੇ ਭਾਜੀ ਬਾੜ ਸਾਹਿਬ ਇੱਕ ਸੰਪਰਕ ਨੰਬਰ ਆਪਣਾ।
ਨੰਬਰ ਹੈਗਾ ਰਾਜਵੀਰ 97792 49006।
ਹਾਂਜੀ, ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਇਹ ਸਨ ਮੇਰੇ ਨਾਲ ਭਾਜੀ ਦਲੇਰ ਸਿੰਘ ਬਾਠ ਤੇ ਹਾਂ ਬਈ ਗੁਰਲਾਲ ਬਾਠ।
ਇੱਧਰ ਵੀ ਆਠਾ ਬੰਦ ਆ ਜੀ ਅੱਜ।
ਲਓ ਜੀ, ਆਠੇ ਬਾਈ ਗੁਰਲਾਲ ਬਣਾਉਣ ਲੱਗ ਪਿਆ ਹੁਣ ਤੂੰ, ਲੈ ਵੀ ਹੈ।
ਇੱਧਰ ਦੇਖੋ।
ਠੀਕ ਆ ਵੀਰ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ ਦਲੇਰ ਸਿੰਘ ਬਾਠ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।